ਯੋਗ ਅਗਵਾਈ ਦੇ ਵਿੱਚ ਤੇ ਤੁਹਾਡੀ ਕੋਸ਼ਿਸ਼ਾਂ ਦੇ ਸਦਕਾ ਅੱਜ ਲੋੜਵੰਦ ਵਿਅਕਤੀਆਂ ਦੀ ਜਿਹੜੀ ਸਿਹਤ ਦੀ ਜਾਂਚ ਕੀਤੀ ਜਾਣੀ ਆ, ਇਹ ਮਨੁੱਖਤਾ ਦੀ ਸੇਵਾ।
ਹਾਂ ਕਰ ਲਓ ਗੱਡੀ ਕਾ।
ਇਹ ਸਾਰੀ ਟੀਮ ਅੱਜ ਨਕੋਦਰ ਵਾਲੀ ਆਈ ਆ। ਤੁਸੀਂ ਅੱਜ ਪੰਗਾ ਪਾਓਗੇ
ਸਰ, ਨਾਲ ਹੋ ਜਾਓ ਮਾੜਾ ਜਿਹਾ ਪਲੀਜ਼।
ਗੁਰਵਿੰਦਰ ਆ ਜਾਓ।
ਇੱਧਰ ਦੇਖਿਓ ਤੁਸੀਂ ਵੀ।
ਲਓ ਜੀ, ਲਓ।
ਠੀਕ ਹੈ।
ਜਸਪਾਲ ਨੇ ਤੁਹਾਡਾ ਕੰਮ ਖੋਲ ਦਿੱਤਾ। ਪਲਦੀ ਗਏ ਨਾ। ਆ ਕੁਰਸੀਆਂ ਚੱਕ ਲਓ ਇੱਕ। ਪੁਰਾਣੀ ਟੀਮ। ਬਹੁਤ ਵਧੀਆ, ਸਾਰੇ ਆਪਣੇ ਪਰਿਵਾਰ ਦੇ ਮੈਂਬਰ ਸਾਥੀ ਆ ਇੱਥੇ ਆ।
ਸਰ, ਦੇਖ ਦੇਖੋ ਸਰ।
ਹਾਂਜੀ।
Smile, yes.
ਲਓ ਜੀ, ਮੁਬਾਰਕਾਂ।
ਕਰ ਦੋ ਗੱਡੀ, ਕਰ ਦੋ ਜੀ, ਕਰ ਦੋ।
ਚੜ੍ਹਦੀ ਕਲਾ ਜੀ।
ਕਰ ਦੋ ਗੱਡੀ, ਕਰ ਕਲੈਪਿੰਗ ਕਰ ਦੋ ਸਾਰੇ ਜਣੇ।
ਆਓ ਜੀ।
ਅਰੇ ਇੱਕ ਮਿੰਟ, ਸਾਨੂੰ ਕਰ ਮੈਨੂੰ ਕਰ ਲੈਣ ਦੇ, ਫਿਰ ਜਿੰਨੀ ਮਰਜ਼ੀ ਕਰਿਓ।
ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕਰੀ ਜਾਂਦਾ।
ਸਰ, ਇੱਧਰ ਦੇਖਿਓ ਜੀ।
ਲੱਲੀਆਂ ਕਲਾਂ ਵਿਖੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਟਰਸਟ ਵੱਲੋਂ ਇਸ ਕੈਂਪ ਦੇ ਵਿੱਚ ਪਹੁੰਚਣ ਤੇ ਸਾਡੇ ਹਲਕੇ ਦੀ ਸ਼ਾਨ ਸਰਦਾਰ ਬਲਕਾਰ ਸਿੰਘ ਜੀ, ਲੋਕਲ ਬਾਡੀ ਮੰਤਰੀ ਦੇ ਪਹੁੰਚਣ ਤੇ
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਂ ਤੇ ਟਰਸਟ ਬਣਾਇਆ। ਸੋ ਸਾਡੇ ਸਾਥੀ ਹੈਪੀ ਸੰਧੂ ਜੀ ਉਸ ਦੀ ਰਾਖੀ ਕਰ ਰਹੇ, ਆਪਣੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰ ਰਹੇ। ਉਹ ਸ਼ਹੀਦ ਹੁੰਦੇ ਸੀ ਤਾਂ ਬਾਕੀ ਸਰਕਾਰਾਂ ਦੇ ਅੰਦਰ ਕੋਈ ਖਾਸ ਉਹਨਾਂ ਨੂੰ ਕੋਈ ਸਿਲਾਈ ਦੀਆਂ ਮਸ਼ੀਨਾਂ, ਕੋਈ ਥੋੜਾ ਬਹੁਤਾ ਅਮਾਉਂਟ ਦੇ ਕੇ ਪੂਰੇ ਦੇਸ਼ ਦੇ ਅੰਦਰ ਜੇ ਸਹੂਲਤ ਦਿੰਦੀ ਹੈ ਸਾਰੇ ਵਰਗਾਂ ਨੂੰ, ਜਾਤ ਪਾਤ ਦੇ ਧਰਮ ਤੋਂ ਉੱਠ ਕੇ ਗੱਲ ਕਰਦੇ ਆ। ਬਹੁਤ ਸਾਰੇ ਲੋਕ ਸਾਡੇ ਤੋਂ ਆਉਂਦੇ ਆ ਆ ਦੇਸ਼ੋਂ।
ਬਿਠਾਉਣਾ।
ਮੈਂ ਉਹਨਾਂ ਦਾ ਤਹਿ ਦਿਲ ਤੋਂ ਸਾਰੇ ਟਰਸਟ ਦੇ ਮੈਂਬਰਾਂ ਵੱਲੋਂ, ਅਹੁਦੇਦਾਰਾਂ ਵੱਲੋਂ ਧੰਨਵਾਦ। ਇਸ ਕੈਂਪ ਦੀ ਜਿਹੜੀ ਦੇਖ ਰੇਖ ਆ, ਉਹਨੂੰ ਅੱਗੇ ਵਧਾਉਣ ਲਈ ਸਾਡੀ ਜਿਹੜੀ ਉਪਰਾਲਾ ਸੀਗਾ ਉਦੋਂ।
ਜਿਹੜੇ ਮੈਂ ਸਮਝਦਾ ਕਿ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਅੱਜ ਕੈਂਪ ਲਾਇਆ ਗਿਆ, ਉਹ ਸਾਡੇ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਜੀ ਸੁੱਖਾ ਭਾਜੀ ਤੇ ਦਾਦਾ ਜੀ ਸਰਦਾਰ ਪ੍ਰੀਤਮ ਸਿੰਘ ਕੰਗ।
ਹਾਂਜੀ, ਇੱਧਰ ਦੇਖਿਓ ਸਰ। ਹਾਂਜੀ।
ਦਵਿੰਦਰ।
ਸਰ ਇੱਧਰ ਦੇਖਿਓ ਸਰ।
ਹਾਂਜੀ।
Yes, smile, yes ਯੈਸ।
ਲਓ ਜੀ, ਮੁਬਾਰਕਾਂ ਬਹੁਤ ਬਹੁਤ, ਚੜ੍ਹਦੀ ਕਲਾ ਜੀ, ਧੰਨਵਾਦ।
ਕਰ ਦਿਓ ਗੱਡੀ, ਕਰ ਦਿਓ ਜੀ, ਕਰ ਦਿਓ, ਕਰ ਦਿਓ ਗੱਡੀ, ਕਰ ਦਿਓ, ਕਲੈਪਿੰਗ ਕਰ ਦਿਓ ਸਾਰੇ ਜਣੇ।
Thank you. ਆਓ ਆਓ ਜੀ।
ਹਾਂਜੀ ਸਰ।
ਅੱਜ ਬੜੀ ਖੁਸ਼ੀ ਹੋਈ ਹੈ ਜੇ ਜੋ ਸਾਹਿਬ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਦਾ ਸੁਪਨਾ ਹੈ, ਉਹ ਸਾਡੇ ਪੰਜਾਬ ਦੇ ਅੰਦਰ ਵੱਖ-ਵੱਖ ਸੰਸਥਾਵਾਂ ਵੀ ਉਸ ਸੁਪਨੇ ਨੂੰ ਜਿਹੜਾ ਪੂਰਾ ਕਰਨ ਵਾਸਤੇ ਜਿਹੜਾ ਇੱਕ ਸਹਿਯੋਗ ਕਰ ਰਹੀਆਂ, ਜੋ ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਂ ਤੇ ਚੈਰੀਟੇਬਲ ਇੱਕ ਸੰਸਥਾ ਬਣੀ ਹੋਈ ਹੈ, ਜਿਸ ਦੇ ਚੇਅਰਮੈਨ ਹੈਪੀ ਜੀ ਹੈ ਔਰ ਸਾਰੇ ਇਹਦੇ ਸਹਿਯੋਗੀ ਸਾਥੀ ਹੈ। ਉਹ ਇੱਕ ਫ੍ਰੀ ਕੈਂਪ ਲਗਾ ਰਹੇ ਆ ਔਰ ਬੜਾ ਅੱਛਾ ਉਹਦੇ ਚ ਬਾਡੀ ਦੇ ਸਾਰੇ ਟੈਸਟ ਹੋਣਗੇ, ਪਰ ਲੇਕਿਨ ਉਹਦੇ ਚ ਖਾਸ ਕਰਕੇ ਜਿਹੜਾ ਪਿੰਡਾਂ ਦੇ ਵਿੱਚ ਕੈਂਪ ਲਗਾਣੇ ਬੜਾ ਅੱਛਾ ਇਨੀਸ਼ੀਏਟਿਵ ਹੈ, ਕਿਉਂਕਿ ਪਿੰਡਾਂ ਦੇ ਵਿੱਚੋਂ ਲੋਕ ਵਿਚਾਰੇ ਦੂਰ ਦਰਾਡੇ ਜਾ ਨਹੀਂ ਸਕਦੇ, ਕੁਝ ਗਰੀਬ ਲੋਕ ਹੁੰਦੇ, ਉਹ ਪੈਸੇ ਨਹੀਂ ਖਰਚ ਸਕਦੇ। ਤੋ ਇਹੀ ਸੁਪਨਾ ਆਪਣੀ ਸਰਕਾਰ ਦਾ ਸੁਪਨਾ ਹੈ, ਇਸ ਨੂੰ ਸਹਿਯੋਗ ਕਰਨ ਵਾਸਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਸਾਰੇ ਟਰਸਟ ਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਅੱਗੇ ਹੋਰ ਇਸ ਮਿਸ਼ਨ ਨੂੰ ਲੈ ਕੇ ਅੱਗੇ ਵਧਦੇ ਰਹਿਣ। ਧੰਨਵਾਦ।
ਅੱਜ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਚੈਰੀਟੇਬਲ ਟਰਸਟ ਵੱਲੋਂ ਪਿੰਡ ਲੱਲੀਆਂ ਕਲਾਂ ਦੇ ਵਿੱਚ ਸਰਦਾਰ ਪ੍ਰੀਤਮ ਸਿੰਘ ਜੀ ਕੰਗ ਸਾਹਿਬ ਔਰ ਸਵਰਗਵਾਸੀ ਔਰ ਸਵਰਗਵਾਸੀ ਸਰਦਾਰ ਗੱਜਣ ਸਿੰਘ ਸੰਧੂ ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਮੈਡੀਕਲ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ, ਉਹਨੂੰ ਲੈ ਕੇ ਅੱਜ ਇਸ ਦਾ ਉਦਘਾਟਨ ਲੋਕਲ ਬੋਡੀ ਮਿਨਿਸਟਰ ਸਰਦਾਰ ਬਲਕਾਰ ਸਿੰਘ ਜੀ ਕਰਕੇ ਗਏ ਆ। ਸਾਡੀ ਕੋਸ਼ਿਸ਼ ਆ ਕਿ ਅੱਜ ਜੇ ਕੋਈ ਵੀ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਇਸ ਟਰਸਟ ਦੇ ਵਿੱਚ ਆਵੇ ਔਰ ਛੇਤੀ ਹੀ ਰਾਜੀ ਹੋ ਕੇ ਜਾਵੇ, ਅਸੀਂ ਤਾਂ ਰੱਬ ਸੱਚੇ ਪਾਤਸ਼ਾਹ ਅੱਗੇ ਕਾਮਨਾ ਕਰਦੇ ਹਾਂ। ਔਰ ਅੱਜ ਜਿੱਥੇ ਡਾਕਟਰਾਂ ਦਾ ਫ੍ਰੀ ਚੈੱਕਅਪ ਹੋ ਰਿਹਾ, ਉੱਥੇ ਫੁੱਲ ਬੋਡੀ ਜਿਹੜਾ ਚੈੱਕਅਪ ਹੋ ਰਿਹਾ, ਜਿੱਥੇ ਮਾਰਕੀਟ ਵਿੱਚ ਪੰਦਰਾਂ ਸੋਲਾਂ ਸੌ ਦਾ ਹੋ ਰਿਹਾ, ਅਸੀਂ ਉਹ ਫ੍ਰੀ ਕਰ ਰਹੇ ਹਾਂ। ਜੇ ਲੋੜਵੰਦਾਂ ਨੂੰ ਜਿਹੜੀ ਦਵਾਈ ਆ, ਉਹ ਵੀ ਟੋਟਲ ਕੈਂਪ ਦੇ ਵਿੱਚ ਸਾਰੀ ਦੀ ਸਾਰੀ ਫ੍ਰੀ ਆ। ਔਰ ਜਿਹੜਾ ਉਪਰਾਲਾ ਆ, ਕੋਸ਼ਿਸ਼ ਕਰਾਂਗੇ ਅੱਗੇ ਕਿ ਇਸ ਉਪਰਾਲੇ ਨੂੰ ਪਿੰਡ ਪਿੰਡ ਪਹੁੰਚਾਈਏ, ਤਾਂ ਕਿ ਲੋੜਵੰਦਾਂ ਦਾ ਜਿਹੜਾ ਹੈ ਜ਼ਰੂਰਤ ਜਿਹੜੀ ਆ, ਉਹ ਇੱਕ ਤਾਂ ਸਭ ਤੋਂ ਪਹਿਲਾਂ ਗੱਲ ਹੈ ਕਿ ਐਡਵਾਂਸ ਬਿਮਾਰੀ ਦਾ ਪਤਾ ਲੱਗ ਸਕੇ। ਜਦੋਂ ਬਹੁਤੀ ਵਾਰ ਆਪਾਂ ਦੇਖਦੇ ਹਾਂ ਕਿ ਜਦੋਂ ਜੋ ਟੈਸਟ ਕਰਾਉਣ ਜਾਂਦੇ ਆ, ਉਹਦੀ ਕੁਝ ਕਿਸੇ ਦਾ ਲੀਵਰ ਦੀ ਪ੍ਰੋਬਲਮ ਆ ਜਾਂਦੀ ਆ, ਕਿਸੇ ਦੀ ਕਿਡਨੀ ਦੀ ਪ੍ਰੋਬਲਮ ਆ ਜਾਂਦੀ ਆ, ਕਿਸੇ ਦੇ ਹੋਰ ਪ੍ਰੋਬਲਮ ਆ ਜਾਂਦੀ ਆ। ਪਰ ਜੇ ਆਪਾਂ ਇੱਕ ਵਾਰੀ ਫੁੱਲ ਬੋਡੀ ਚੈੱਕਅਪ ਪਹਿਲਾਂ ਸਾਲ ਦੇ ਵਿੱਚ ਇੱਕ ਵਾਰੀ ਕਰਾਵਾਂਗੇ, ਉਹਦੇ ਨਾਲ ਸਾਨੂੰ ਐਡਵਾਂਸ ਦੇ ਵਿੱਚ ਪਤਾ ਲੱਗੂ ਸਾਡੀ ਬੋਡੀ ਕੀ ਕਹਿ ਰਹੀ ਆ। ਕਿਉਂਕਿ ਜੇ ਆਪਾਂ ਮਸ਼ੀਨਰੀ ਕੋਈ ਕਾਰ ਵੀ ਕਹਿੰਦੇ ਆ, ਉਹਦਾ ਵੀ ਆਪਾਂ ਚੈੱਕਅਪ ਕਰਾਉਂਦੇ ਆ, ਪਰ ਆਪਾਂ ਲੋਕ ਇਹੋ ਜਿਹੇ ਇਨਸਾਨ ਬਣ ਗਏ ਆ ਕਿ ਆਪਾਂ ਆਪਣੀ ਬੋਡੀ ਦੀ ਬਾਹਲੀ ਫਿਕਰ ਨਹੀਂ ਕਰਦੇ, ਆਪਣੇ ਚਲਾਉਣ ਵਾਲੇ ਸਾਧਨਾਂ ਦਾ ਜ਼ਿਆਦਾ ਫਿਕਰ ਕਰਦੇ ਆ। ਸੋ ਸਾਡੀ ਕੋਸ਼ਿਸ਼ ਆ ਕਿ ਸ਼੍ਰੀ ਹਰਕ੍ਰਿਸ਼ਨ ਜੀ ਇੰਨੀ ਸਾਡੇ ਤੇ ਕਿਰਪਾ ਕਰਨ ਕਿ ਅਸੀਂ ਜਿਹੜੀ ਇਹ ਗੱਲ ਆ ਘਰ ਘਰ ਪਹੁੰਚਾਈਏ ਔਰ ਲੋਕਾਂ ਨੂੰ ਇਸ ਟਰਸਟ ਦੇ ਨਾਲ ਜੋੜੀਏ ਤੇ ਇਹਦਾ ਵੱਧ ਤੋਂ ਵੱਧ ਲਾਭ ਉਠਾਈਏ। ਸੋ ਤੁਹਾਡਾ ਸਾਰਿਆਂ ਦਾ ਆਉਣ ਤੇ ਧੰਨਵਾਦ, ਤੁਹਾਡਾ ਧੰਨਵਾਦ ਧੰਨਵਾਦ ਜਿਹੜਾ ਮੀਡੀਆ ਨੇ ਸਾਨੂੰ ਤੁਸੀਂ ਕਵਰ ਕੀਤਾ।
ਹਾਂਜੀ।
ਸ਼੍ਰੀ ਗੁਰੂ ਹਰਕ੍ਰਿਸ਼ਨ ਚੈਰੀਟੇਬਲ ਟਰਸਟ ਵੱਲੋਂ ਅੱਜ ਤਲਵੰਡੀ ਤਲਵੰਡੀ ਸਲੇਮ, ਜਿੱਥੇ ਕਿ ਇਸ ਕੈਂਪ ਦਾ ਉਦਘਾਟਨ ਹੋਇਆ ਸੀ, ਉਸ ਪਰੰਪਰਾ ਨੂੰ ਅੱਗੇ ਤੋਰਦੇ ਹੋਏ ਅੱਜ ਇਹ ਦੂਸਰਾ ਕੈਂਪ ਲੱਲੀਆਂ ਕਲਾਂ ਵਿੱਚ ਲੱਗ ਰਿਹਾ ਆ। ਭਾਰੀ ਗਿਣਤੀ ਦੇ ਵਿੱਚ ਲੋਕ ਇੱਥੇ ਆਏ ਹਨ। ਇਸ ਦਾ ਉਦਘਾਟਨ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਨੇ ਕੀਤਾ ਅਤੇ ਇਹਦੇ ਵਿੱਚ ਫ੍ਰੀ ਚੈੱਕਅਪ ਕੈਂਪ ਹੈ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਤੋਂ ਲੋਕ ਟੈਸਟ ਨਹੀਂ ਕਰਵਾ ਸਕਦੇ ਤੇ ਫ੍ਰੀ ਉਹ ਕੀਤੇ ਜਾ ਰਹੇ ਹਨ। ਚੇਅਰਮੈਨ ਹੈਪੀ ਸੰਧੂ ਜੀ ਅਤੇ ਸਾਰੇ ਟਰਸਟ ਦਾ ਮੈਂ ਬਹੁਤ ਧੰਨਵਾਦ ਹਾਂ ਕਿ ਇਹਨਾਂ ਨੇ ਇਹ ਉਪਰਾਲਾ ਕੀਤਾ ਤੇ ਅਸੀਂ ਇਸ ਉਪਰਾਲੇ ਨੂੰ ਅੱਗੇ ਵੀ ਲੈ ਕੇ ਜਾਵਾਂਗੇ। ਧੰਨਵਾਦ।
ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਚੈਰੀਟੇਬਲ ਟਰਸਟ ਵੱਲੋਂ ਅੱਜ ਲੱਲੀਆਂ ਕਲਾਂ ਦੇ ਵਿੱਚ ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ, ਇਹ ਸਾਰੀਆਂ ਹੀ ਸਾਧ ਸੰਗਤਾਂ ਨੂੰ ਬੇਨਤੀ ਕੀਤੀ ਸੀਗੀ ਔਰ ਬਹੁਤ ਹੀ ਹੁੰਮ ਹੁਮਾ ਕੇ ਇੱਥੇ ਜਿਹੜੇ ਲੋਕ ਆ ਉਹ ਪਹੁੰਚੇ ਹੋਏ ਆ। ਔਰ ਸਾਡਾ ਇਹੀ ਮੰਤਵ ਆ ਕਿ ਗੁਰੂ ਸਾਹਿਬ ਉਹਨਾਂ ਦੇ ਜਿਹੜੇ ਸੰਦੇਸ਼ ਸੀ ਸਾਨੂੰ ਕਿ ਉਹ ਅਸੀਂ ਅੱਗੇ ਕਰ ਤੋਰਦੇ ਹੋਏ ਉਹਦੇ ਤਹਿਤ ਜਿਹੜੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀਆਂ ਬਿਮਾਰੀਆਂ, ਜਿਹੜੇ ਲੋਕ ਟੈਸਟ ਨਹੀਂ ਕਰਵਾਉਂਦੇ ਅਤੇ ਅਣਜਾਣੇ ਵਿੱਚ ਉਹ ਬਿਮਾਰੀਆਂ ਬਹੁਤ ਵੱਧ ਜਾਂਦੀਆਂ, ਪਰ ਜਿਹੜੇ ਟੈਸਟਾਂ ਦੇ ਨਾਲ ਸਾਨੂੰ ਸਮੇਂ ਸਿਰ ਕੋਈ ਸਾਡੇ ਸਰੀਰ ਦੇ ਵਿੱਚ ਜੇ ਬਿਮਾਰੀ ਆ ਉਹਦਾ ਸਾਨੂੰ ਪਤਾ ਲੱਗ ਜਾਂਦਾ, ਤਾਂ ਕਿ ਸਮੇਂ ਰਹਿੰਦਿਆਂ ਅਸੀਂ ਦਵਾਈ ਦਾ ਉਹਦੇ ਨਾਲ ਇਲਾਜ ਕਰ ਲਈਏ। ਕਈ ਵਾਰੀ ਕੀ ਹੁੰਦਾ ਕਿ ਇਲਾਜ ਜਾਂ ਸਾਨੂੰ ਪਤਾ ਨਾ ਹੋਣ ਕਰਕੇ ਜਿਹੜੀ ਬਿਮਾਰੀ ਆ ਇੰਨੀ ਵੱਧ ਜਾਂਦੀ ਆ ਜਿਹੜੀ ਮੁੜ ਕੇ ਇਲਾਜ ਦੇ ਵਿੱਚੋਂ ਬਾਹਰ ਨਿਕਲ ਜਾਂਦੀ ਆ। ਸੋ ਇਸ ਨੂੰ ਮੰਤਵ ਨੂੰ ਅੱਗੇ ਰੱਖਦੇ ਹੋਏ ਅਸੀਂ ਹਰ ਇੱਕ ਸੋਚ ਰਹੇ ਕਿ ਹਰ ਇੱਕ ਪਿੰਡ ਦੇ ਵਿੱਚ ਹਰੇਕ ਵਿਅਕਤੀ ਤੱਕ ਇਸ ਚੀਜ਼ ਦਾ ਜਿਹੜਾ ਉਪਰਾਲਾ ਕੀਤਾ ਜਾਵੇ, ਪਹੁੰਚਿਆ ਜਾਵੇ, ਤਾਂ ਕਿ ਲੋਕਾਂ ਦੇ ਟੈਸਟ ਕੀਤੇ ਜਾ ਸਕਣ ਤੇ ਇਹ ਜਿੰਨੇ ਵੀ ਟੈਸਟ ਆ, ਇਹ ਚੈਰੀਟੇਬਲ ਟਰਸਟ ਵੱਲੋਂ ਇਹ ਫ੍ਰੀ ਨੇ ਤੇ ਇੱਥੇ ਜਿਹੜੀਆਂ ਕੈਂਪ ਦੇ ਵਿੱਚ ਦਵਾਈਆਂ, ਉਹ ਵੀ ਸਾਰੀਆਂ ਫ੍ਰੀ ਦਿੱਤੀਆਂ ਜਾਣਗੀਆਂ। ਅਤੇ ਇਹ ਪੱਕਾ ਜਿਹੜਾ ਟੈਸਟ ਹੈਗੇ ਆ, ਲੈਬ ਸਾਡੀ ਤਲਵੰਡੀ ਸਲੇਮ ਨਕੋਦਰ ਕਪੂਰਥਲਾ ਰੋਡ ਦੇ ਉੱਤੇ ਇਹ ਚੱਲਦਾ ਆ। ਕੋਈ ਵੀ ਵਿਅਕਤੀ ਕਿਸੇ ਵੇਲੇ ਵੀ ਆ ਕੇ ਉੱਥੋਂ ਆਪਣੇ ਟੈਸਟ ਕਰਵਾ ਸਕਦਾ। ਜਿਹੜੇ ਅੱਗੋਂ ਪਿੱਛੋਂ ਕੈਂਪ ਤੋਂ ਬਗੈਰ ਆ, ਉਹਦੇ ਵਿੱਚ ਅਸੀਂ ਢਾਈ ਸੌ ਤੋਂ ਤਿੰਨ ਸੌ ਰੁਪਈਏ ਦੇ ਵਿੱਚ ਇਹ ਟੈਸਟ ਕਰਦੇ ਆ, ਜਦ ਕਿ ਜਿਹੜੀਆਂ ਲੈਬਾਂ ਪ੍ਰਾਈਵੇਟ ਨੇ, ਉਹਨਾਂ ਦੇ ਵਿੱਚ ਇਹ ਪੰਦਰਾਂ ਸੋਲਾਂ ਸੌ, ਦੋ ਹਜ਼ਾਰ ਰੁਪਏ ਦੇ ਟੈਸਟ ਕੀਤੇ ਜਾਂਦੇ ਆ। ਜਿੰਨੀ ਕੁ ਸਾਡੀ ਲਾਗਤ ਆ, ਅਸੀਂ ਓਨੀ ਕੁ ਫੀਸ ਉਹਨਾਂ ਤੋਂ ਚਾਰਜ ਕਰਦੇ ਆ। ਸੋ ਕੋਈ ਵੀ ਸੱਜਣ ਮਿੱਤਰ ਤੁਹਾਡੇ ਮੀਡੀਆ ਰਾਹੀਂ ਜੇ ਸੁਣਦਾ ਆ ਤੇ ਕੋਈ ਲਿਮਟ ਨਹੀਂ ਹੈਗੀ, ਕਿਤੋਂ ਵੀ ਆਣ ਕੇ ਉਹ ਟੈਸਟ ਕਰਵਾ ਸਕਦਾ। ਉਹ ਛੇ ਦਿਨ ਹੀ ਵਰਕਿੰਗ ਡੇ ਦੇ ਵਿੱਚ ਕੰਮ ਕਰਦਾ ਸਵੇਰੇ ਨੌਂ ਤੋਂ ਪੰਜ ਵਜੇ ਤੱਕ। ਮੈਂ ਸਾਧ ਸੰਗਤ ਨੂੰ ਇਹ ਕਹਾਂਗਾ ਕਿ ਇਹਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।